ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ Gopi Sharan Vlogs ਤੇ। ਪਹਿਲਾਂ ਤਾਂ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਵੀਡੀਓ ਨੂੰ ਪਲੀਜ਼ ਸਾਰੇ ਜਣੇ ਫੁੱਲ ਵਾਚ ਜ਼ਰੂਰ ਕਰਿਓ। ਸਵੇਰ ਦਾ ਟਾਈਮ ਸੀ, 7 ਵੱਜਣ 'ਚ 5 ਮਿੰਟ ਰਹਿੰਦੇ ਸੀ, ਕਿਉਂਕਿ ਪੂਰੇ 7 ਵਜੇ ਅਸੀਂ ਘਰੋਂ ਨਿਕਲ ਜਾਂਦੇ ਹਾਂ। ਤੇ ਇੱਥੇ ਸਿਕੰਦਰ ਸੁਲਤਾਨ ਹੁਣੀ ਰੈਡੀ ਹੋ ਚੁੱਕੇ ਸੀ ਸਕੂਲ ਜਾਣ ਲਈ। ਇਹਨਾਂ ਦੇ ਟਿਫਨ ਰੈਡੀ ਕਰਕੇ ਮੈਂ ਬੈਗ ਦੇ ਵਿੱਚ ਪਾ ਦਿੱਤੇ ਸੀ ਤੇ ਬੱਚੇ ਵੀ ਆਪਣੇ ਰੈਡੀ ਹੋ ਗਏ ਸੀ। ਬਸ ਹੁਣ ਇਹਨਾਂ ਨੂੰ ਬੱਸ 'ਤੇ ਚੜ੍ਹਾਉਣ ਹੀ ਜਾਣਾ ਵਾ। ਮਤਲਬ ਉਹ ਘਰ ਤੋਂ ਨਾ ਥੋੜ੍ਹਾ ਜਿਹਾ ਦੂਰ ਆਉਂਦੀ ਆ ਬੱਸ, ਤੇ ਇਸ ਕਰਕੇ ਮਤਲਬ ਪਹਿਲਾਂ ਨਿਕਲਣਾ ਪੈਂਦਾ ਸਾਨੂੰ ਘਰੋਂ, 10 ਕੁ ਮਿੰਟ ਪਹਿਲਾਂ ਨਿਕਲਣਾ ਪੈਂਦਾ ਵਾ, ਤਾਂ ਕਿ ਫਿਰ ਉੱਥੇ ਜਾ ਕੇ ਅਸੀਂ ਵੈਨ ਦਾ ਵੇਟ ਕਰ ਲੈਂਦੇ ਹਾਂ। ਕਈ ਵਾਰੀ ਪਹਿਲਾਂ ਵੀ ਆ ਜਾਂਦੀ ਹੈ, ਕਈ ਵਾਰੀ ਲੇਟ ਵੀ ਆ ਜਾਂਦੀ ਹੈ, ਇਸ ਕਰਕੇ ਫਿਰ ਥੋੜ੍ਹਾ ਜਿਹਾ ਔਖਾ ਹੁੰਦਾ। ਜੇ ਘਰ ਦੇ ਮੂਹਰੇ ਆਵੇ ਫਿਰ ਕੋਈ ਪ੍ਰੋਬਲਮ ਨਹੀਂ ਆ, ਕੋਈ ਟੈਨਸ਼ਨ ਨਹੀਂ ਆ, ਫਿਰ ਉਸੇ ਵੇਲੇ ਜਦੋਂ ਬੱਸ ਆਉਂਦੀ ਫਿਰ ਘਰੋਂ ਨਿਕਲ ਕੇ ਬੱਚੇ ਚੜ੍ਹ ਵੀ ਜਾਂਦੇ ਆ, ਪਰ ਇੱਦਾਂ ਸਾਨੂੰ ਬਾਹਰ ਜਾਣਾ ਪੈਂਦਾ ਵਾ। ਲਓ ਜੀ, ਬੱਚੇ ਮੈਂ ਭੇਜ ਦਿੱਤੇ ਸੀ ਸਕੂਲ ਤੇ ਸਰਦਾਰ ਜੀ ਉਹਨਾਂ ਨੂੰ ਵੀ ਰੋਟੀ ਲਾ ਕੇ ਖਵਾ ਦਿੱਤੀ ਸੀ ਤੇ ਉਹ ਵੀ ਚਲੇ ਗਏ ਸੀ ਆਪਣੀ ਡਿਊਟੀ ਤੇ। ਫਿਰ ਮੈਂ ਲੱਗ ਪਈ ਸੀ ਆਪਣੇ ਘਰ ਦੇ ਕੰਮਾਂ ਕਾਰਾਂ ਦੇ ਵਿੱਚ। ਤੇ ਅੱਜ ਆਪਾਂ ਡਸਟਿੰਗ ਕਰਦੇ ਹਾਂ ਥੋੜ੍ਹੀ ਬਹੁਤੀ ਆਪਣੀ ਕਿਚਨ ਦੀ, ਕਿਉਂਕਿ ਥੋੜ੍ਹਾ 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 ਰੋਜ਼ ਹੀ ਸਮਾਨ ਹਿਲਾਉਂਦੇ ਰਹੀਏ ਤੇ ਬੈਟਰ ਰਹਿੰਦਾ ਵਾ, ਕਿਉਂਕਿ ਫਿਰ ਤੁਹਾਨੂੰ ਪਤਾ ਵਾ ਖੁੱਲ੍ਹਾ ਵਾ, ਬੂਹਾ ਵੀ ਖੁੱਲ੍ਹਾ, ਬਾਰੀ ਵੀ ਖੁੱਲ੍ਹੀ, ਘੱਟਾ ਕਿੰਨਾ ਉੱਡਦਾ ਵਾ। ਅੰਦਰ ਵੀ ਤੁਹਾਨੂੰ ਪਤਾ ਸਾਰਾ ਕੱਚਾ, ਬਾਹਰ ਵੀ ਕੱਚਾ, ਰੋਜ਼ ਹੀ ਮਤਲਬ ਘੱਟਾ ਉੱਡ ਉੱਡ ਕੇ ਸਾਰਾ ਡਿੱਬਿਆਂ 'ਤੇ ਜੰਮ ਜਾਂਦਾ, ਭਾਂਡਿਆਂ 'ਤੇ ਜੰਮ ਜਾਂਦਾ। ਥੋੜ੍ਹੀ ਬਹੁਤੀ ਕਲੀਨਿੰਗ ਤਾਂ ਇੱਕ ਅੱਧਾ ਦਿਨ ਛੱਡ ਕੇ ਜ਼ਰੂਰੀ ਚਾਹੀਦੀ ਆ। ਆਪਣਾ ਕਵਰ ਹੋਵੇ ਫਿਰ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆ, ਘੱਟਾ ਨਾ ਉੱਡੇ, ਥੱਲੋਂ ਪੱਕਾ ਹੋਵੇ, ਫਿਰ ਤਾਂ ਆਪਾਂ ਹਫ਼ਤੇ ਬਾਅਦ ਵੀ ਕਰ ਸਕਦੇ ਹਾਂ। ਬਟ ਇੱਥੇ ਮੈਨੂੰ ਇੱਕ ਦੋ ਦਿਨ ਛੱਡ ਕੇ ਜਾਂ ਮਤਲਬ 3-4 ਦਿਨ ਛੱਡ ਕੇ, ਜਦੋਂ ਮਤਲਬ ਦਿਲ ਕਰੇ ਉਦੋਂ ਮੈਂ ਕਰ ਲੈਂਦੀ ਹਾਂ। ਤੇ ਡੱਬੇ ਮੈਂ ਕਲੀਨ ਕਰਕੇ ਰੱਖ ਦਿੱਤੇ ਸੀ। ਉਸ ਤੋਂ ਬਾਅਦ ਆ ਗਈ ਆਪਣੇ ਫੱਟੇ ਦੀ ਵਾਰੀ, ਜਿੱਥੇ ਆਪਾਂ ਰੋਟੀ ਪਾਣੀ ਬਣਾਉਂਦੇ ਹਾਂ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਆਪਾਂ ਹਾਲੇ ਸਮਾਨ ਇੱਥੇ ਐਡਜਸਟ ਕੀਤਾ ਹੋਇਆ ਵਾ, ਕਿਚਨ ਦੇ ਵਿੱਚ ਕੋਈ ਸਲੈਬ ਵਗੈਰਾ ਨਹੀਂ ਬਣਾਈ ਹਾਲੇ। ਤੇ ਲਓ ਜੀ, ਇੱਥੇ ਬਸ ਮੈਂ ਆਪਣਾ ਗੈਸ ਸਾਫ਼ ਕਰਦੀ ਪਈ ਸੀ, ਥੋੜ੍ਹਾ ਥੋੜ੍ਹਾ ਪਾਣੀ ਛਿੜਕ ਕੇ ਤੇ ਫਿਰ ਮੈਂ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਇਹਦੇ ਨਾਲ ਸੌਖਾ ਹੋ ਜਾਂਦਾ ਪਾਣੀ ਛਿੜਕਣ ਦੇ ਨਾਲ। ਗਿੱਲਾ ਕੱਪੜਾ ਮਾਰਨਾ ਮੈਨੂੰ ਅਜੀਬ ਜਿਹਾ ਲੱਗਦਾ ਵਾ, ਬਟ ਮੈਂ ਥੋੜ੍ਹਾ ਥੋੜ੍ਹਾ ਪਾਣੀ ਛਿੜਕ ਕੇ ਨਾ ਫਿਰ ਕੱਪੜਾ ਮਾਰਦੀ ਹੁੰਦੀ ਹਾਂ। ਮੈਨੂੰ ਨਾ ਇੱਦਾਂ ਵਧੀਆ ਜਿਹਾ ਲੱਗਦਾ ਵਾ, ਸੌਖਾ ਲੱਗਦਾ ਇੱਦਾਂ ਸਾਫ਼ ਕਰਨਾ। ਮੈਂ ਦੇਖਿਆ ਕਈ ਭੈਣਾਂ ਨੂੰ, ਉਹ ਗਿੱਲਾ ਕੱਪੜਾ ਕਰਕੇ ਫਿਰ ਮਾਰਦੀਆਂ, ਬਟ ਮੈਨੂੰ ਅਜੀਬ ਜਿਹਾ ਲੱਗਦਾ, ਮੈਂ ਇੱਦਾਂ ਨਹੀਂ ਕਰਦੀ। ਮੈਂ ਥੋੜ੍ਹਾ ਥੋੜ੍ਹਾ ਪਾਣੀ ਛਿੜਕ ਕੇ ਤੇ ਫਿਰ ਕੱਪੜਾ ਮਾਰਦੀ ਹਾਂ। ਮੈਨੂੰ ਇਹਦੇ ਨਾਲ ਬਹੁਤ ਸੌਖਾ ਲੱਗਦਾ ਵਾ ਤੇ ਜਲਦੀ ਵੀ ਸਾਫ਼ ਹੋ ਜਾਂਦਾ। ਫਿਰ ਮੈਂ ਪਾਣੀ ਛਿੜਕ ਕੇ ਇੱਕ ਕੱਪੜਾ ਮਾਰ ਕੇ ਫਿਰ ਉੱਪਰੋਂ ਦੀ ਸੁੱਕਾ ਕੱਪੜਾ ਮਾਰਦੀ ਹਾਂ। ਚੰਗੀ ਤਰੀਕੇ ਦੇ ਨਾਲ ਇੱਦਾਂ ਸਾਫ਼ ਹੋ ਜਾਂਦਾ ਆਪਣਾ ਗੈਸ ਵੀ।
ਲਓ ਜੀ, ਉਸ ਤੋਂ ਬਾਅਦ ਮੈਂ ਝਾੜੂ ਲਗਾ ਕੇ ਫ੍ਰੀ ਹੋ ਜਾਂਦੀ ਹਾਂ ਤੇ ਥੋੜ੍ਹੇ ਜਿਹੇ ਕੱਪੜੇ ਸੀ ਮਸ਼ੀਨ ਦੇ ਵਿੱਚ, ਜਦੋਂ ਮੈਂ ਨਹਾਉਣ ਲੱਗੀ ਸੀ ਉਦੋਂ ਪਾ ਦਿੱਤੇ ਤੇ ਨਹਾ ਕੇ ਆਪਾਂ ਕੱਢ ਕੇ ਫਿਰ ਸੁੱਕਣੇ ਪਾ ਤੇ। ਅੱਜ ਤਾਂ ਬਹੁਤ ਸੋਹਣੀ ਧੁੱਪ ਨਿਕਲੀ ਹੋਈ ਸੀ, ਤੁਹਾਨੂੰ ਸੱਚੀ ਗੱਲ ਦੱਸਾਂ, ਬਹੁਤ ਸੋਹਣੀ ਧੁੱਪ ਨਿਕਲੀ ਹੋਈ ਸੀ ਤੇ ਸੇਕ ਬਹੁਤ ਲੱਗਾ ਹੋਇਆ ਸੀ, ਗਰਮੀ ਬਹੁਤ ਜ਼ਿਆਦਾ ਹੋ ਗਈ। ਹੁਣ ਤਾਂ ਗਰਮੀ ਚਾਹੀਦੀ ਆ ਕਿਉਂਕਿ ਰੱਬ ਮੀਂਹ ਤਾਂ ਪਾਵੇ ਹੀ ਨਾ ਨਾ। ਹੁਣ ਮੀਂਹ ਪਾ ਪਾ ਨਾ ਤੇ ਦੇਖ ਦੇਖ ਅਸੀਂ ਤਾਂ ਅੱਕੇ ਪਏ ਆ, ਮਤਲਬ ਰੱਬ ਵੀ ਨਾ ਮੀਂਹ ਇੰਨਾ ਜ਼ਿਆਦਾ, ਰੱਬ ਨੇ ਵੀ ਮੀਂਹ ਪਾਇਆ ਨਾ, ਕੋਈ ਹਿਸਾਬ ਹੀ ਨਹੀਂ। ਤੇ ਲਓ ਜੀ, ਇੱਥੇ ਆਪਣੇ ਬੱਚੇ ਆਉਣ ਦਾ ਟਾਈਮ ਹੋ ਗਿਆ ਸੀ ਤੇ ਮੈਂ ਚਾਹ ਬਣਾ ਲਈ ਸੀ। ਸਰਦਾਰ ਜੀ ਹੁਣੀ ਆ ਗਏ ਸੀ, ਗਏ ਸੀ ਬਟ ਆ ਗਏ ਸੀ 1:30 ਕੁ ਵਜੇ। ਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਫ੍ਰੀ ਜੋ ਜਾ ਕੇ ਬੱਚੇ ਲੈ ਆਓ, ਕਿਉਂਕਿ ਮੈਨੂੰ ਫਿਰ ਤੁਹਾਨੂੰ ਪਤਾ ਧੁੱਪ ਆ ਤੇ ਮੈਨੂੰ ਇਕੱਲੀ ਨੂੰ ਲਿਆਉਣੇ ਵੀ ਬਹੁਤ ਔਖੇ ਹੋ ਜਾਂਦੇ ਆ, ਕਿਉਂਕਿ ਤੁਰ ਕੇ ਨਹੀਂ ਆਉਂਦੇ, ਫਿਰ ਕਹਿੰਦੇ ਚੁੱਕ, ਤੁਹਾਨੂੰ ਪਤਾ ਫਿਰ ਦੋਵਾਂ ਜਾਣਿਆਂ ਨੂੰ ਚੁੱਕਣਾ ਬਹੁਤ ਔਖਾ ਹੋ ਜਾਂਦਾ ਵਾ। ਇਸ ਕਰਕੇ ਫਿਰ ਮੈਂ ਇਹਨਾਂ ਨੂੰ ਮੋਟਰਸਾਈਕਲ ਤੇ ਭੇਜ ਦਿੱਤਾ ਸੀ। ਮੈਂ ਕਿਹਾ ਤੁਸੀਂ ਜਾ ਕੇ ਲੈ ਆਓ, ਤੁਹਾਨੂੰ ਤਾਂ ਸੌਖਾ ਹੀ ਆ, ਤੁਸੀਂ ਬਿਠਾ ਕੇ ਲਿਆਉਣੇ ਆ, ਮੈਂ ਜਿਹਨੇ ਬੈਗ ਵੀ ਚੱਕਣੇ ਹੁੰਦੇ, ਫਿਰ ਇਹਨਾਂ ਨੇ ਵੀ ਜਿੱਦ ਕਰਨੀ ਆ ਕਿ ਸਾਨੂੰ ਵੀ ਚੱਕੋ, ਫਿਰ ਇੱਦਾਂ ਬਹੁਤ ਔਖਾ ਜਾਂਦਾ। ਲਓ ਜੀ, ਬੱਚੇ ਆ ਗਏ ਸੀ ਘਰੇ, ਉਹਨਾਂ ਨੂੰ ਮੈਂ ਚਾਹ ਪਾਣੀ ਦੇ ਦਿੱਤਾ ਸੀ ਤੇ ਅਸੀਂ ਸਵੇਰੇ ਰੋਟੀ ਤਾਂ ਖਾ ਲਈ ਸੀ ਇੱਕ ਵਾਰੀ, ਬਟ ਫਿਰ ਹੁਣ ਭੁੱਖ ਲੱਗ ਗਈ। ਇਸ ਕਰਕੇ ਫਿਰ ਮੈਂ ਕੋਈ ਸਬਜ਼ੀ ਵਗੈਰਾ ਤਾਂ ਹੈਗੀ ਨਹੀਂ ਸੀ, ਫਿਰ ਮੈਂ ਸੋਚਿਆ ਹੁਣ ਰਾਤ ਨੂੰ ਬਣਾਉਂਗੀ ਤੇ ਰਾਤ ਨੂੰ ਅਸੀਂ ਮੂੰਗੀ ਦੀ ਦਾਲ ਹੀ ਬਣਾਈ ਸੀ। ਤੇ ਇੱਥੇ ਮੈਂ ਦੁਪਹਿਰੇ 3 ਕੁ ਵਜੇ ਦਾ ਟਾਈਮ ਸੀ, ਫਿਰ ਪੂਤਨੇ ਦੀ ਚਟਨੀ ਬਣਾ ਲਈ। ਪੂਤਨਾ ਥੋੜ੍ਹਾ ਜਿਹਾ ਲੈ ਕੇ, ਪਿਆਜ਼ ਲੈ ਕੇ, ਵਿੱਚ ਹਰੀ ਮਿਰਚ ਪਾ ਕੇ, ਲੂਣ ਤੇ ਲਾਲ ਮਿਰਚ ਪਾ ਕੇ ਥੋੜ੍ਹੀ ਜਿਹੀ ਚਟਨੀ ਬਣਾ ਲਈ ਸੀ ਮਿਕਸੀ ਦੇ ਵਿੱਚ। ਤੁਹਾਨੂੰ ਪਤਾ ਇੱਦਾਂ ਦੀ ਬਣਦੀ ਹੈ, ਬਟ ਮਿਕਸੀ ਵਾਲੀ ਸਾਨੂੰ ਨਹੀਂ ਸਵਾਦ ਲੱਗਦੀ, ਪਤਾ ਨਹੀਂ ਕਿਉਂ। ਫਿਰ ਮੈਂ ਨਾਲ ਪਰੌਂਠੀਆਂ ਬਣਾ ਲਈਆਂ, ਕਿਉਂਕਿ ਫਿਰ ਉਦੋਂ ਭੁੱਖ ਜ਼ਿਆਦਾ ਲੱਗੀ ਹੋਈ ਸੀ, ਟਾਈਮ ਨਹੀਂ ਹੈਗਾ, ਇਸ ਕਰਕੇ ਫਿਰ ਮੈਂ ਮਿਕਸੀ ਦੇ ਵਿੱਚ ਬਣਾ ਲਈ। ਫਿਰ ਥੋੜ੍ਹਾ ਕੁ ਟਾਈਮ ਰੈਸਟ ਕਰਕੇ ਬੱਚਿਆਂ ਦੇ ਯੂਨੀਫਾਰਮ ਵਗੈਰਾ ਧੋ ਕੇ, ਭਾਂਡੇ ਸਾਫ਼ ਕਰਕੇ ਰੱਖ ਦਿੱਤੇ ਸੀ। ਸ਼ਾਮ ਦਾ ਟਾਈਮ ਸੀ 4 ਕੁ ਵਜੇ ਦਾ ਤੇ ਸਰਦਾਰ ਜੀ ਉਹਨਾਂ ਨੇ ਕੱਚੇ ਔਲੇ ਲੈ ਕੇ ਆਂਦੇ ਸੀ, ਕਹਿੰਦੇ ਜੂਸ ਬਣਾ ਕੇ ਪੀਣਾ ਵਾ, ਬਟ ਬੇਸਵਾਦਾ ਜਿਹਾ ਬਣਿਆ, ਤੁਹਾਨੂੰ ਮੈਂ ਪਹਿਲਾਂ ਹੀ ਦੱਸਦਾਂ। ਬਣਾ ਤਾਂ ਲਿਆ ਪਰ ਬਿਲਕੁਲ ਵੀ ਨਹੀਂ ਸਵਾਦ ਬਣਿਆ। ਵਿੱਚ ਖੰਡ ਵੀ ਪਾਈ ਸੀ ਬਟ ਕੌੜਾ ਕੌੜਾ ਹੀ ਆ ਤੇ ਬਟ ਪੀ ਲਿਆ, ਉਹਨਾਂ ਨੇ ਅੱਖਾਂ ਮੀਟ ਕੇ ਪੀ ਲਿਆ। ਤੇ ਵੈਸੇ ਹੋਰ ਵੀ ਚੀਜ਼ਾਂ ਪੈਂਦੀਆਂ ਵਾ, ਬਟ ਮੈਂ ਉਹ ਪਾਈਆਂ ਨਹੀਂ, ਮੈਂ ਸਿੰਪਲ ਜਿਹੇ ਤਰੀਕੇ ਦੇ ਨਾਲ ਬਣਾਇਆ ਵਾ। ਤੇ ਲੋ ਜੀ, ਸਾਰੇ ਜਣੇ ਦੱਸਿਓ ਕਿ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ। ਛੋਟਾ ਜਿਹਾ ਵਲੌਗ ਆ, ਕਿਉਂਕਿ ਮੈਂ ਕੋਸ਼ਿਸ਼ ਕਰੂੰਗੀ ਵੱਡੇ ਬਣਾਉਣ ਦੀ। ਮੇਰੇ ਕੋਲ ਨਾ ਇੰਨਾ ਟਾਈਮ ਨਹੀਂ ਹੁੰਦਾ, ਬੱਚੇ ਛੋਟੇ, ਔਖਾ ਹੋ ਜਾਂਦਾ, ਬੱਚੇ ਫੋਨ ਦੇਖਦੇ ਰਹਿੰਦੇ, ਫਿਰ ਤੁਹਾਨੂੰ ਪਤਾ ਫੋਨ 'ਤੇ ਹੀ ਸਾਰਾ ਕੰਮ ਹੁੰਦਾ। ਲਓ ਜੀ, ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਓਕੇ।